ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਇਹ ਪੋਡਕਾਸਟ ਦੇ ਵਿੱਚ ਜੀ ਆਇਆਂ। ਸੋ ਦੋਸਤੋ, ਸਾਲ ਨੇ ਜਿਹੜੇ ਉਹਨਾਂ ਨੂੰ ਲੰਘਦਿਆਂ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਚਲੇ ਗਏ, ਕਦੋਂ ਆਏ, ਕਦੋਂ ਗਏ। ਸੋ ਆਹ 15 ਨਵੰਬਰ ਨੂੰ ਸਾਡੀ Wedding Anniversary ਹੈ। 35 ਸਾਲ ਹੋ ਗਏ, ਪਰ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਏ। ਇਹਨਾਂ 35 ਸਾਲਾਂ ਦੇ ਵਿੱਚ ਬੜੀਆਂ ਖੱਟੀਆਂ ਮਿੱਠੀਆਂ ਯਾਦਾਂ ਨੇ, ਬੜਾ ਕੁਛ ਬਦਲ ਗਿਆ 35 ਸਾਲਾਂ ਦੇ ਵਿੱਚ। ਅਤੇ ਲੇਕਿਨ ਲੱਗਦਾ ਹੈ ਜਿਵੇਂ ਕੱਲ੍ਹ ਦੀ ਗੱਲ ਹੁੰਦੀ ਹੈ, ਅਜੇ ਵੀ ਐਂ ਲੱਗਦਾ ਵੀ ਯਾਰ ਅਸੀਂ ਤਾਂ ਅਜੇ ਜਵਾਨ ਹੀ ਹੈ, ਠੀਕ ਆ। ਪਤਾ ਹੀ ਨਹੀਂ ਲੱਗਦਾ ਕਿ ਅਸੀਂ ਵੀ ਯਾਰ ਓਲਡ ਹੋ ਗਏ, ਹੁਣ ਬੁੱਢੇ ਹੋ ਚੱਲੇ ਅਤੇ ਇੰਨੀ ਉਮਰ ਹੋ ਗਈ ਅਤੇ ਪਤਾ ਹੀ ਨਹੀਂ ਕਦੋਂ ਲੱਗਿਆ। ਅਤੇ ਮੈਨੂੰ ਯਾਦ ਹੈ ਕਿ ਜਦੋਂ ਪਹਿਲੀ ਵਾਰੀ ਮੈਨੂੰ ਕਿਸੇ ਨੇ ਅੰਕਲ ਕਿਹਾ ਸੀ, ਅੰਕਲ ਕਹਿ ਕੇ ਬੁਲਾਇਆ, ਤਾਂ ਮੇਰੀ ਉਮਰ ਉਦੋਂ ਸਿਰਫ 34 ਸਾਲ ਦੀ ਸੀ। ਉਦੋਂ ਮੈਨੂੰ ਜ਼ਰੂਰ ਸ਼ੌਕ ਲੱਗਿਆ ਸੀ ਕਿ ਯਾਰ ਮੈਂ ਇਸ ਉਮਰ 'ਚ ਚਲਿਆ ਗਿਆ ਕਿ ਮੈਨੂੰ ਜਿਹੜੇ ਮੇਰੇ ਤੋਂ ਛੋਟੇ ਨੇ ਲੋਕ ਉਹ ਅੰਕਲ ਕਹਿਣ। ਅਤੇ ਅੱਜ ਤਾਂ ਹੁਣ ਉਸ ਗੱਲ ਨੂੰ ਵੀ ਬਹੁਤ ਚਿਰ ਹੋ ਗਿਆ ਅਤੇ ਚਲੋ ਮੈਨੂੰ ਉਮਰ ਦਾ ਤਾਂ ਕੋਈ ਹੈ ਨਹੀਂ, ਲੇਕਿਨ ਇਹ ਜਿਹੜੇ 35 ਸਾਲ ਸੀ ਇਹਨਾਂ ਨੇ ਬੜਾ ਕੁਛ ਸਿਖਾਇਆ। ਸਾਡੇ ਤਿੰਨ ਬੱਚੇ ਨੇ, ਬੱਚੇ ਪੜ੍ਹ ਲਿਖ ਗਏ, ਆਪਣੀਆਂ ਜੋਬਾਂ ਕਰਦੇ ਨੇ, ਸੋ ਉਹ ਵੀ ਹੈ। ਕੈਨੇਡਾ ਦਾ ਐਕਸਪੀਰੀਅੰਸ ਮਾਣਿਆ ਅਤੇ ਤਕਰੀਬਨ 29 ਸਾਲ ਦੀ ਉਮਰ ਤੱਕ ਮੈਂ ਭਾਰਤ ਰਿਹਾ ਅਤੇ 29 ਤੋਂ ਬਾਅਦ ਅਤੇ ਹੁਣ ਜਿੰਨਾ ਸਮਾਂ ਮੈਂ ਭਾਰਤ ਰਿਹਾ ਸੀ ਤਾਂ ਉਦੋਂ ਵੱਧ ਸਮਾਂ ਮੈਂ ਕੈਨੇਡਾ 'ਚ ਰਹਿ ਲਿਆ। ਅਤੇ ਇਹ ਜਿਹੜਾ ਹੈ ਵਿਆਹ ਮਤਲਬ ਭਾਰਤ 'ਚ ਸਾਡਾ ਹੋਇਆ ਸੀਗਾ ਅਤੇ ਉਦੋਂ ਜਿਹੜੇ ਹਾਲਾਤ ਸੀਗੇ ਉਹ ਹੋਰ ਸੀ। ਉਦੋਂ ਮਤਲਬ ਜਿਵੇਂ ਕਹਿ ਲਓ ਕਿ ਜਿਹੜਾ ਮੇਰਾ ਵਿਆਹ ਸੀਗਾ ਉਹ ਸਾਡੇ ਪਿੰਡਾਂ ਦੇ ਵਿੱਚ ਪਹਿਲਾ ਵਿਆਹ ਸੀ ਜਿਹੜਾ ਬਾਹਰ ਕਿਸੇ ਪੈਲਸ ਦੇ ਵਿੱਚ ਕਹਿ ਲਓ ਹੋਇਆ ਜਾਂ ਹੋਟਲ 'ਚ ਹੋਇਆ ਕਹਿ ਲਓ। ਸੋ ਲੁਧਿਆਣੇ ਸਾਡਾ ਵਿਆਹ ਹੋਇਆ ਸੀਗਾ। ਤਾਂ ਉਸ ਤੋਂ ਪਹਿਲਾਂ ਜਿਹੜਾ ਹੈਗਾ ਉਹ ਜਿਹੜੇ ਵਿਆਹ ਸ਼ਾਦੀਆਂ ਸੀ ਉਹ ਘਰਾਂ ਦੇ ਵਿੱਚ ਹੀ ਹੁੰਦੇ ਸੀ। ਘਰਾਂ ਦੇ ਵਿੱਚ ਟੈਂਟ ਲਾ ਕੇ, ਚਾਨਣੀਆਂ ਕਨਾਤਾਂ ਲਾ ਕੇ ਬਰਾਤ ਆਉਂਦੀ ਸੀ। ਬਰਾਤ ਜਿਹੜੀ ਹੈਗੀ ਆ ਉਹ ਧਰਮਸ਼ਾਲਾ ਦੇ ਵਿੱਚ ਬਹਿੰਦੀ ਸੀ ਅਤੇ ਨਾਲ ਉਹਦੇ ਬਾਜੇ ਵਾਲੇ ਹੁੰਦੇ ਸੀਗੇ। ਬਾਜਾ ਮਤਲਬ ਜਿਹੜੇ ਸਧਾਰਨ ਲੋਕ ਹੁੰਦੇ ਸੀ, ਉਹਨੂੰ ਜਿਵੇਂ ਕਹਿੰਦੇ ਹੁੰਦੇ ਸੀਗੇ ਪੀਪਨੀਆਂ ਵਾਲਾ ਬਾਜਾ, ਜਿਹਦੇ 'ਚ ਜਿਹਨੂੰ ਅਸੀਂ ਸਕਾਟਿਸ਼ ਬੈਂਡ ਕਹਿੰਦੇ ਹਾਂ, ਹੁਣ ਇੱਥੇ ਕਹਿੰਦੇ ਹਾਂ, ਤਾਂ ਉਹ ਹੁੰਦਾ ਸੀ। ਨਾਲ ਢੋਲਾਂ ਵਾਲੇ, ਡਰੰਮਾਂ ਵਾਲੇ ਹੁੰਦੇ ਸੀ ਅਤੇ ਨਾਲ ਕਈ ਵਾਰ ਨਚਾਰ ਵੀ ਹੁੰਦੇ ਸੀ। ਫਿਰ ਸਮਾਂ ਬਦਲਿਆ ਅਤੇ ਦੂਸਰਾ ਜਿਹੜੇ ਬਰਾਸ ਬੈਂਡ ਜਿਹੜੇ ਹੈਗਾ ਉਹ ਫਿਲਮਾਂ ਤਰਜ਼ਾਂ 'ਤੇ ਫਿਲਮਾਂ ਦੀਆਂ ਤਰਜ਼ਾਂ ਕੱਢਦੇ ਸੀ ਅਤੇ ਉਹ ਆ ਗਏ। ਲੇਕਿਨ ਜਿਹੜਾ ਲੋਕਾਂ ਦਾ ਭੰਗੜਾ ਪਾਉਣਾ, ਲੋਕਾਂ ਦਾ ਵਿਆਹ ਸ਼ਾਦੀਆਂ ਸ਼ਾਮਲ ਹੋਣਾ, ਉਹਦਾ ਜਿਹੜਾ ਚਾਅ ਸੀਗਾ ਉਹ ਇਸੇ ਤਰ੍ਹਾਂ ਰਿਹਾ। ਸਾਡਾ ਵਿਆਹ ਭਾਵੇਂ ਹੋਟਲ 'ਚ ਹੋਇਆ ਸੀ, ਲੇਕਿਨ ਜਿਹੜੇ ਮੇਲ ਗੇਲ, ਰਸਮਾਂ ਰਿਵਾਜ ਉਹ ਸਾਰੇ ਘਰੇ ਹੀ ਸੀਗੇ। ਸਾਡੇ ਸਿਰਫ ਆਨੰਦ ਕਾਰਜ 'ਤੇ ਪਾਰਟੀ ਹੋਟਲ 'ਚ ਹੋਈ ਸੀ ਅਤੇ ਬਾਕੀ ਸਾਰੀਆਂ ਜਿਹੜੀਆਂ ਰਸਮਾਂ ਸੀ ਉਹ ਘਰਾਂ ਦੇ ਵਿੱਚ ਹੀ ਹੋਈਆਂ ਸੀ। ਲੇਕਿਨ ਸਾਡੇ ਤੋਂ ਪਹਿਲਾਂ ਜਿਹੜਾ ਹੈਗਾ ਨਾਨਕ ਛੱਕ ਦਾ ਆਉਣਾ, ਬਟਣਾ ਲੱਗਣਾ ਅਤੇ ਹੋਰ ਜਿਹੜਾ ਹੈਗਾ ਵਿਆਹ ਵਾਲੇ ਘਰ, ਮਤਲਬ ਜਿੱਦਾਂ ਲੋਕ ਪੰਜੀਰੀ ਬਣਾ ਕੇ ਦੇਣ ਜਾਂਦੇ ਸੀ ਅਤੇ ਹੋਰ ਇਸ ਤਰ੍ਹਾਂ ਜਿਹੜਾ ਹੈਗਾ ਉਹ ਸਾਰੇ ਜਿਹੜੇ ਰਸਮਾਂ ਰਿਵਾਜ ਸੀ ਉਹ ਹੌਲੀ ਹੌਲੀ ਕਰਕੇ ਖਤਮ ਹੋ ਗਏ। ਅਤੇ ਬਰਾਤ ਆਉਂਦੀ ਸੀ ਅਤੇ ਔਰਤਾਂ ਪਿੰਡ ਦੀਆਂ ਉਹ ਕੋਠਿਆਂ 'ਤੇ ਚੜ੍ਹ ਚੜ੍ਹ ਕੇ ਬਰਾਤ ਦੇਖੀ ਜਾਂਦੇ, ਲਾੜੇ ਨੂੰ ਦੇਖਦੇ ਹੁੰਦੇ ਸੀ ਕਿ ਕਿੰਨਾ ਸੋਹਣਾ ਲਾੜਾ ਹੈ, ਕਿਹੋ ਜਿਹਾ ਚੰਗਾ ਹੈ ਜਾਂ ਮਾੜਾ ਹੈ। ਅਤੇ ਫਿਰ ਬਰਾਤ ਪਹਿਲਾਂ ਜਿਵੇਂ ਸਵੇਰੇ ਆਉਂਦੀ ਸੀ ਤਾਂ ਉਹਦਾ ਸਵਾਗਤ ਕੀਤਾ ਜਾਂਦਾ ਸੀ, ਜਿਹਨੂੰ ਮਿਲਣੀਆਂ ਕਹਿੰਦੇ ਸੀ। ਮਿਲਣੀਆਂ ਸਾਡੇ ਵਿਆਹ 'ਚ ਵੀ ਹੋਈਆਂ ਸੀਗੀਆਂ, ਹਜੇ ਤੱਕ ਵੀ ਹੁੰਦੀਆਂ ਨੇ, ਲੇਕਿਨ ਹੁਣ ਉਹ ਤੌਰ ਤਰੀਕੇ ਨੇ ਜਿਹੜੇ ਉਹ ਬਦਲ ਗਏ। ਅਤੇ ਫਿਰ ਬਰਾਤ ਨੂੰ ਚਾਹ ਪਿਆਈ ਜਾਂਦੀ ਸੀ, ਚਾਹ ਤੋਂ ਬਾਅਦ ਫਿਰ ਬਰਾਤ ਜਿਹੜੀ ਉਹ ਆਨੰਦਾਂ 'ਤੇ ਆਉਂਦੀ ਸੀ, ਆਨੰਦ ਕਾਰਜ ਹੁੰਦੇ ਸੀ। ਆਨੰਦ ਕਾਰਜ ਤੋਂ ਬਾਅਦ ਫਿਰ ਉਹ ਦੁਪਹਿਰ ਦੀ ਰੋਟੀ ਖਾਣ ਆਉਂਦੇ ਸੀ ਅਤੇ ਬੜਾ ਭੰਗੜਾ ਪੈਂਦਾ ਸੀਗਾ ਅਤੇ ਬੜਾ ਮਨੋਰੰਜਨ, ਫਨ ਬੱਚਿਆਂ ਲਈ ਇਹ ਹੁੰਦਾ ਸੀ। ਵਿਆਹਾਂ ਦੇ ਵਿੱਚ ਦਾਜ ਵੀ ਦਿੱਤਾ ਜਾਂਦਾ ਸੀ ਅਤੇ ਇੱਕ ਖੱਟ ਦੀ ਰਸਮ ਹੁੰਦੀ ਸੀ ਅਤੇ ਉਹਦੇ ਵਿੱਚ ਦੱਸਿਆ ਜਾਂਦਾ ਸੀ ਲੜਕੀ ਵਾਲਿਆਂ ਵੱਲੋਂ ਕਿ ਉਹ ਲੜਕੀ ਨੂੰ ਆਪਦੀ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾਜ ਵਿੱਚ ਦੇ ਰਹੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਹੌਲੀ ਹੌਲੀ ਖਤਮ ਹੋ ਗਈਆਂ। ਸੋ ਉਦੋਂ ਜਿਹੜੀਆਂ ਰਿਸ਼ਤੇ ਨਾਤੇ ਸੀ ਨਾ, ਉਹ ਇੱਕ ਸਮੂਹਿਕ ਹੁੰਦੇ ਸੀਗੇ ਵੀ ਜਿਵੇਂ ਪਿੰਡ ਦੀ ਧੀ ਭੈਣ ਕਹਿੰਦੇ ਸਭ ਦੀ ਸਾਂਝੀ, ਪਿੰਡ ਜਿਹੜੀ ਗੱਲ ਆ ਉਹ ਲੋਕ ਸਾਂਝੇ ਤੌਰ 'ਤੇ ਕਰਦੇ ਸੀ। ਜਿਵੇਂ ਹੁਣ ਜੇ ਕਿਸੇ ਦੇ ਘਰ ਵਿਆਹ ਹੈ ਤਾਂ ਉਹ ਜਿਹੜੇ ਮੰਜੇ ਬਿਸਤਰੇ ਨੇ ਉਹ ਸਾਰੇ ਪਿੰਡ 'ਚੋਂ ਇਕੱਠਾ ਕਰਦਾ ਸੀ ਅਤੇ ਪਿੰਡ ਦੇ ਵਿੱਚ ਮਤਲਬ ਕੋਈ ਵੀ ਚੀਜ਼ ਬਣਾ ਕੇ ਪਿੰਡ ਦੇ ਵਿੱਚ ਉਹ ਫੇਰੀ ਜਾਂਦੀ ਸੀ, ਦਿੱਤੀ ਜਾਂਦੀ ਸੀ, ਜਿੱਦਾਂ ਲੱਡੂ ਹੋ ਗਏ ਤੋ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਪ੍ਰਸ਼ਾਦ ਹੋ ਗਿਆ, ਉਹ ਸਾਰਾ ਕੁਛ ਫੇਰਿਆ ਜਾਂਦਾ ਸੀ। ਵੱਡੇ ਵਡੇਰਿਆਂ ਨੂੰ ਯਾਦ ਕੀਤਾ ਜਾਂਦਾ ਸੀ। ਵੱਡੇ ਵਡੇਰੇ ਕੋਈ ਇਹ ਕੋਈ ਮੂਰਤੀ ਪੂਜਾ ਨਹੀਂ ਸੀ, ਉਹ ਜਿਹੜੇ ਤੁਹਾਡੇ ਤੋਂ ਪਹਿਲਾਂ ਆ ਗਏ, ਤੁਹਾਡੇ ਦਾਦੇ ਪੜਦਾਦੇ, ਜੋ ਪਿਛਲੀਆਂ ਪੀੜ੍ਹੀਆਂ ਤੁਹਾਡੀਆਂ ਸੀਗੀਆਂ, ਉਹਨਾਂ ਦਾ ਧੰਨਵਾਦ ਕਰਨ ਲਈ ਜਾਇਆ ਜਾਂਦਾ ਸੀ, ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਵੱਡੇ ਕੀਤਾ ਅਤੇ ਮਤਲਬ ਕੜੀ ਦਰ ਕੜੀ ਇੱਥੇ ਤੱਕ ਤੁਹਾਨੂੰ ਲੈ ਕੇ ਆਏ, ਤਾਂ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਸੀ। ਲੇਕਿਨ ਹੁਣ ਜਿਹੜੀਆਂ ਚੀਜ਼ਾਂ ਖਤਮ ਹੋ ਗਈਆਂ। ਮੈਂ ਜਦੋਂ ਆਪਣੇ 35 ਸਾਲਾਂ ਬਾਅਦ ਆਪਣੇ ਵਿਆਹ ਦੀ ਮੂਵੀ ਦੇਖਦਾ, ਜਿਹਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਉਹ ਵਿਛੜ ਚੁੱਕੇ ਨੇ, ਹੈ ਨਹੀਂ। ਮੇਰੇ ਫਾਦਰ ਸਾਹਿਬ ਨਹੀਂ, ਮੇਰੇ ਮਦਰ ਨਹੀਂ ਹੈਗੇ, ਮੇਰੇ ਫੱਫੜ ਜੀ ਨਹੀਂ ਹੈਗੇ, ਤਿੰਨ ਫੱਫੜ ਜੀ ਮੇਰੇ ਉਹ ਵੀ ਨਹੀਂ ਹੈਗੇ, ਅਤੇ ਹੋਰ ਸਾਡੇ ਉਹਨਾਂ ਤੋਂ ਜਿਹੜੇ ਬਹੁਤ ਸਾਰੇ ਛੋਟੇ ਸੀ ਉਹਨਾਂ 'ਚੋਂ ਵੀ ਬਹੁਤ ਸਾਰੇ ਲੋਕ ਹੈ ਨਹੀਂ।
ਅਤੇ ਲੇਕਿਨ ਨਾਲ ਬਹੁਤ ਸਾਰੀਆਂ ਜਿਹੜੀਆਂ ਰਸਮਾਂ ਨੇ ਉਹ ਵੀ ਹੈ ਨਹੀਂ, ਉਹ ਵੀ ਸਾਰੀਆਂ ਵਿਛੜ ਗਈਆਂ ਨੇ। ਮੈਂ ਆਪਣੇ ਉਦੋਂ ਵੀਡੀਓ ਬਣਦੀ ਹੁੰਦੀ ਸੀ, ਵਿਆਹ ਦੀ ਮੂਵੀ ਬਣਦੀ ਹੁੰਦੀ ਸੀ, ਅਤੇ ਮੈਂ ਉਹ ਆਪਣੇ ਬੱਚਿਆਂ ਨੂੰ ਦਿਖਾਉਣ ਲਈ ਜਾਂ ਅਗਾਂਹ ਉਹਨਾਂ ਦੇ ਬੱਚਿਆਂ ਨੂੰ ਦਿਖਾਉਣ ਲਈ ਸੰਭਾਲ ਕੇ ਰੱਖੀਆਂ ਹੋਈਆਂ ਨੇ ਵੀਡੀਓਜ਼ ਕਿ ਚਲੋ ਭਾਈ ਤੁਸੀਂ ਇਹ ਦੇਖ ਲਓ ਕਿ ਇਸ ਤਰ੍ਹਾਂ ਦੇ ਰੀਤੀ ਰਿਵਾਜ ਹੁੰਦੇ ਸੀ, ਕਿਉਂਕਿ ਬੱਚੇ ਹੋ ਸਕਦਾ ਪੰਜਾਬੀ ਦੀਆਂ ਕਿਤਾਬਾਂ ਨਾ ਪੜ੍ਹਨ, ਤਾਂ ਇਹਨਾਂ ਵੀਡੀਓਜ਼ ਨੂੰ ਦੇਖ ਕੇ ਉਹ ਸਮਝ ਸਕਦੇ ਨੇ ਕਿ ਸਾਡਾ ਜਿਹੜਾ ਪਿਛੋਕੜ ਸੀ ਉਹ ਕਿਹੋ ਜਿਹਾ ਸੀ। ਸੋ ਤੁਸੀਂ ਵੀ ਜਿਹੜਾ ਹੈਗਾ ਇਹ ਆਪਣੇ ਬੱਚਿਆਂ ਨਾਲ ਗੱਲ ਸਾਂਝੀ ਕਰਿਆ ਕਰੋ ਕਿ ਅਸੀਂ ਕਿੱਥੋਂ ਤੁਰੇ ਸੀ, ਕਿੱਥੇ ਆਏ ਹਾਂ ਅਤੇ ਕਿੱਧਰ ਨੂੰ ਹੁਣ ਅਸੀਂ ਜਾ ਰਹੇ ਹਾਂ ਅਤੇ ਸਾਡੀ ਡਾਇਰੈਕਸ਼ਨ ਕਿੱਧਰ ਨੂੰ ਹੈ। ਤੋ ਜੇ ਅਸੀਂ ਇਹਨਾਂ ਚੀਜ਼ਾਂ 'ਤੇ ਗੌਰ ਨਹੀਂ ਕਰਾਂਗੇ, ਗੱਲ ਨਹੀਂ ਕਰਾਂਗੇ, ਤਾਂ ਜਿਹੜਾ ਹੈਗਾ ਉਹ ਹਮੇਸ਼ਾ ਹੀ ਜਿਹੜਾ ਹੈਗਾ ਗਲਤ ਪਾਸੇ ਵੱਲ ਜਾਇਆ ਜਾਊਗਾ। ਜਿਸ ਤਰ੍ਹਾਂ ਹੁਣ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿ ਲਓ ਕਿ ਜਦੋਂ ਮੈਂ ਜਾਂਦਾ ਤਾਂ ਵਿਆਹਾਂ 'ਚ ਜਾਣ ਦਾ ਬਿਲਕੁਲ ਸਵਾਦ ਨਹੀਂ ਆਉਂਦਾ। ਮਤਲਬ ਜਿੱਦਾਂ ਇੱਕ ਕਹਿ ਲਓ ਕਿ ਇੱਕ ਦਿਖਾਵੇ ਦੀ ਰਸਮ ਬਣ ਕੇ ਰਹਿ ਗਈ ਅਤੇ ਨਾ ਤਾਂ ਉੱਥੇ ਕੋਈ ਆਨੰਦਾਂ ਕਾਰਜਾਂ 'ਤੇ ਜਾਂਦਾ, ਕਿਉਂਕਿ ਵਿਆਹ ਦੀ ਰਸਮ ਤਾਂ ਉਹੀ ਆ ਨਾ, ਦੂਜੀ ਤਾਂ ਪਾਰਟੀ ਆ ਜਿਹੜੀ ਮੈਰਿਜ ਪੈਲਸ 'ਚ ਹੋਣੀ ਹੈ। ਸੋ ਨਾ ਕੋਈ ਲੋਕਾਂ ਨੂੰ ਸ਼ਰਮ ਹਿਆ ਰਹਿ ਗਈ, ਠੀਕ ਹੈ। ਉੱਥੇ 10 ਕੁ ਬੰਦੇ ਜਾਂਦੇ ਨੇ, ਆਨੰਦ ਕਾਰਜ ਹੁੰਦੇ ਨੇ, ਪਹਿਲਾਂ ਹੀ ਲੋਕ ਸ਼ਰਾਬ ਨਾਲ ਡੱਕੇ ਬੈਠੇ ਹੁੰਦੇ ਨੇ ਅਤੇ ਉੱਥੇ ਮੀਟ ਮੁਰਗਾ ਸਭ ਕੁਛ ਚੱਲਦਾ ਜਾਂਦਿਆਂ ਨੂੰ, ਅਤੇ ਉਹ ਪਹਿਲਾਂ ਹੀ ਟੁੰਨ ਤਾਂ ਹੋਏ ਬੈਠੇ ਹੁੰਦੇ ਨੇ। ਜਿਉਂ ਹੀ ਵਿਆਹੀ ਜੋੜੀ ਜਾਂਦੀ ਆ, 2-2:30 ਵਜੇ ਤਕਰੀਬਨ ਉਹ ਜਾਂਦੀ ਹੈ, ਅਤੇ ਉਹ ਬਸ ਬਾਰਨੇ ਕੀਤੇ, ਆਪਦਾ ਦੋ ਪੈਗ ਲਾਏ ਅਤੇ ਖਾਣਾ ਖਾਧਾ ਅਤੇ ਭੱਜੇ ਆਏ। ਨਾ ਕੋਈ ਮੇਲ ਗੇਲ, ਨਾ ਕੋਈ ਨਾਚ ਗਾਣਾ, ਨਾ ਕੋਈ ਖੁਸ਼ੀ। ਅਤੇ ਜਿਹੜੇ ਨਾਚ ਗਾਣੇ ਹੁੰਦੇ ਵੀ ਨੇ ਉਹ ਅਸ਼ਲੀਲ ਕਿਸਮ ਦੇ ਜਿਹੜੇ ਆਰਕੈਸਟਰਾ ਕਹਿ ਲਓ ਜਾਂ ਸੱਭਿਆਚਾਰ ਦੇ ਨਾਂ 'ਤੇ, ਉਹਦੇ ਵਿੱਚ ਨਾ ਆਪਣੀ ਕਿਸੇ ਧੀ ਭੈਣ ਦੀ ਸ਼ਰਮ, ਨਾ ਕਿਸੇ ਆਪਦੇ ਜਵਾਕ ਦੀ ਸ਼ਰਮ। ਉਹ ਬੁੜੇ ਬਾਬੇ ਉਹ ਮੂਹਰੇ ਆਪਦੇ ਮੂਹਰੇ ਹਿੱਲੀ ਜਾਂਦੇ ਨੇ, ਆਪਦੀਆਂ ਦਾੜ੍ਹੀਆਂ ਲਬੇੜੀ ਫਿਰਦੇ ਹੁੰਦੇ ਨੇ ਮੀਟ ਨਾਲ, ਅਤੇ ਉਹ ਡਾਂਸਰ ਕੁੜੀਆਂ 'ਤੇ ਹੱਥ ਧਰੀ ਜਾਂਦੇ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਸਾਡਾ ਰਹਿ ਗਿਆ ਕਲਚਰ। ਤੋਂ ਇੱਕ ਪਾਸੇ ਅਸੀਂ ਮਤਲਬ ਜਿਵੇਂ ਧਾਰਮਿਕ ਵੀ ਬਹੁਤ ਹਾਂ, ਗੁਰਪੁਰਬ ਵੀ ਮਨਾਈ ਜਾਂਦੇ ਹਾਂ, ਮਤਲਬ ਸਾਰਾ ਕੁਛ ਕਰੀ ਜਾਂਦੇ, ਦੂਜੇ ਪਾਸੇ ਅਤੇ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਨਿਘਾਰ ਵੱਲ ਨੂੰ ਵੀ ਜਾ ਰਿਹਾ ਅਤੇ ਉਹਦੇ ਵਿੱਚ ਦਿਨੋਂ ਦਿਨ ਨਿਘਾਰ ਆ ਰਿਹਾ, ਕਿਉਂਕਿ ਸਾਡੇ ਕੋਲ ਡਾਇਰੈਕਸ਼ਨ ਕੋਈ ਨਹੀਂ। ਅਸੀਂ ਪਤਾ ਨਹੀਂ ਕੀ ਦੱਸਣਾ ਚਾਹੁੰਦੇ ਹਾਂ। ਅਸੀਂ ਕਰਜ਼ੇ ਚੁੱਕ ਚੁੱਕ ਕੇ ਵਿਆਹ ਕਰੀ ਜਾਂਦੇ ਹਾਂ, ਤਾਂ ਇੰਨਾ ਜਿਹੜਾ ਉੱਥੇ ਫੂਡ ਆ ਵੇਸਟ ਹੁੰਦਾ। ਹੁਣ ਤੁਸੀਂ ਦੇਖੋ ਕਿ ਫਲਸਤੀਨ ਦੇ ਵਿੱਚ ਕੀ ਹਾਲ ਹੈ, ਬੱਚੇ ਇੱਕ ਇੱਕ ਬ੍ਰੈਡ ਲਈ ਤਰਸ ਰਹੇ ਨੇ, ਮਰ ਰਹੇ ਨੇ। ਇਹ ਇਕੱਲੇ ਫਲਸਤੀਨ 'ਚ ਨਹੀਂ, ਇਹ ਜਿੰਨੇ ਵੀ ਆਪਣੇ ਅਫਰੀਕਨ ਕੰਟਰੀ ਨੇ ਉਹ ਸਾਰਿਆਂ 'ਚ ਹੀ ਇਹੀ ਹਾਲ ਹੈ। ਅਤੇ ਇੱਕ ਪਾਸੇ ਲੋਕਾਂ ਨੂੰ ਭੋਜਨ ਨਹੀਂ ਮਿਲ ਰਿਹਾ ਅਤੇ ਇੱਕ ਪਾਸੇ ਅਸੀਂ ਬੇਵਜ੍ਹਾ ਵੇਸਟ ਕਰ ਰਹੇ ਹਾਂ ਫੂਡ, ਪੈਸਾ ਵੇਸਟ ਕਰ ਰਹੇ ਹਾਂ ਅਤੇ ਮੁੜ ਕੇ ਕਰਜ਼ੇ ਇੰਨੇ ਚੜ੍ਹ ਜਾਂਦੇ ਨੇ, ਖੁਦਕੁਸ਼ੀਆਂ ਕਰ ਰਹੇ ਹਾਂ, ਠੀਕ ਹੈ। ਸੋ ਇਸੇ ਕਰਕੇ ਜਿਹੜਾ ਹੈਗਾ ਉਹ ਸਾਡਾ ਸਮਾਜ ਹੈ ਜਿਹੜਾ ਉਹ ਕਿਸੇ ਪਾਸੇ ਤਰੱਕੀ ਨਹੀਂ ਕਰ ਰਿਹਾ। ਔਰ ਤੁਸੀਂ ਇਹ ਵੀ ਦੇਖੋਗੇ ਕਿ ਦੁਨੀਆ ਨੂੰ ਐਡੀ ਵੱਡੀ ਫਿਲਾਸਫੀ ਦੇਣ ਵਾਲਾ ਧਰਮ ਕਹਿ ਲਓ ਜਾਂ ਦੇਸ਼ ਕਹਿ ਲਓ, ਤੋ ਅੱਜ ਆਪ ਕਿੱਥੇ ਖੜ੍ਹਾ। ਅਤੇ ਸਾਡੇ ਹੁਣ ਜੇ ਪੰਜਾਬੀਆਂ ਦੀ ਗੱਲ ਲਈਏ ਅਤੇ ਪੰਜਾਬੀਆਂ ਦੇ ਵਿੱਚੋਂ ਤੁਸੀਂ ਦੱਸੋ ਵੀ ਮੈਨੂੰ ਕਿੰਨੇ ਕੁ ਵਿਗਿਆਨਕ ਪੈਦਾ ਹੁੰਦੇ ਨੇ, ਕਿੰਨੇ ਕੁ ਮਤਲਬ ਜਿੱਦਾਂ ਹੋਰ ਸਾਡੀਆਂ ਰਿਸਰਚਾਂ ਹੈਗੀਆਂ ਜਿਹੜੀਆਂ ਵਰਲਡ ਵਾਈਡ ਹੋਣ, ਕਿੱਡੀਆਂ ਕੁ ਸਾਡੀਆਂ ਇਸ ਤਰ੍ਹਾਂ ਦੀਆਂ ਕਿਤਾਬਾਂ ਨੇ ਜਿਨ੍ਹਾਂ ਨੂੰ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੋਵੇ।
ਸੋ ਅਸੀਂ ਜਿਹੜਾ ਹਰ ਗੱਲ 'ਚ ਪਿੱਛੇ ਹਾਂ ਤੇ ਦੂਸਰੇ ਸਾਡੇ ਪਿੱਛੇ ਰਹਿਣ ਦਾ ਕਾਰਨ ਤੇ ਜਿਹੜੇ ਸਾਡੇ ਆ ਬਾਬੇ ਵਗੈਰਾ ਨੇ ਨਾ, ਇਹਨਾਂ ਨੇ ਬੜਾ ਢਾਹ ਲਾਈ ਹੈ। ਇਹ ਵਿਗਿਆਨ ਦੇ ਖਿਲਾਫ ਨੇ। ਇਹ ਕਹਿਣਗੇ ਜੀ ਵਿਗਿਆਨ ਤਾਂ ਸਾਰਾ ਜਿਹੜਾ ਝੂਠ ਹੈ, ਇਹ ਆਏ ਹੈ, ਫਲਾਣਾ ਹੈ, ਲੇਕਿਨ ਆਪ ਉਹ ਸਾਰਾ ਕੁਛ ਵਿਗਿਆਨ ਦਾ ਯੂਜ਼ ਕਰਦੇ ਨੇ। ਪੱਖੇ, ਏਅਰ ਕੰਡੀਸ਼ਨ, ਪਰਫਿਊਮ, ਕਾਰਾਂ, ਮਤਲਬ ਹਰ ਚੀਜ਼ ਉਹ ਵਿਗਿਆਨ ਦੀ ਯੂਜ਼ ਕਰਦੇ ਨੇ। ਅਜੇ ਤੱਕ ਉਹਨਾਂ ਨੇ ਕੋਈ ਵੀ ਆਪਣੀ ਉਹਨਾਂ ਦੀ ਕ੍ਰੀਏਸ਼ਨ ਨਹੀਂ। ਅਜੇ ਤੱਕ ਤੁਸੀਂ ਇੱਕ ਵੀ ਮੈਨੂੰ ਸੰਤ ਬਾਬਾ ਦਿਖਾ ਦਿਓ ਜਿਹੜਾ ਵਿਗਿਆਨ ਦੀ ਕਿਸੇ ਕਾਢ ਤੋਂ ਬਗੈਰ ਜੀ ਰਿਹਾ ਹੋਵੇ, ਕਾਰ ਤੋਂ ਬਗੈਰ ਉੱਡ ਕੇ ਜਾ ਰਿਹਾ ਹੋਵੇ, ਜਾਂ ਮਤਲਬ ਉਹ ਕੱਪੜੇ ਆਪ ਪੈਦਾ ਕਰ ਰਿਹਾ ਹੋਵੇ, ਜਾਂ ਮਤਲਬ ਉਹ ਏਅਰ ਕੰਡੀਸ਼ਨ ਤੋਂ ਬਗੈਰ ਰਹਿ ਸਕਦਾ ਹੋਵੇ, ਜਾਂ ਮਤਲਬ ਇਹ ਲੋਕ ਜਿਹੜੇ ਹਨ ਇਹ ਪਖੰਡੀ ਨੇ, ਸਿਰਫ ਪੈਸਾ ਇਕੱਠਾ ਕਰਨਾ ਜਾਣਦੇ ਨੇ। ਜਦੋਂ ਕਿ ਵਿਗਿਆਨ ਹੈ ਇੱਕ ਸਮਝ ਹੈ ਜਿਹੜੀ, ਤੇ ਇਹਦੀ ਇਹ ਮੁਖਾਲਫਤ ਕਰਦੇ ਨੇ। ਜਦੋਂ ਕਿ ਬਾਬੇ ਨੇ, ਗੁਰੂ ਨਾਨਕ ਨੇ, ਉਹ ਤਰਕਸ਼ੀਲ ਸੀਗਾ, ਉਹ ਵਿਗਿਆਨਕ ਸੀਗਾ, ਉਹ ਵਿਗਿਆਨ ਦੇ ਹਿਸਾਬ ਨਾਲ ਚੱਲਦਾ ਸੀ। ਉਹ ਕਹਿੰਦਾ ਸੀ ਜੇ ਮੇਰਾ ਸੁੱਟਿਆ ਹੋਇਆ ਪਾਣੀ ਨਨਕਾਣਾ ਸਾਹਿਬ ਨਹੀਂ ਜਾ ਸਕਦਾ, ਤੁਹਾਡਾ ਪਿੱਤਰਾਂ ਤੱਕ ਕਿਵੇਂ ਜਾ ਸਕਦਾ? ਤੁਸੀਂ ਹੁਣ ਇਹ ਗੱਲ ਕਹਿ ਲਓਗੇ? ਤੁਸੀਂ ਹੁਣ ਕਿਸੇ ਸੰਤ ਨੂੰ ਇਹ ਗੱਲ ਵੰਗਾਰ ਕੇ ਕਹਿ ਸਕਦੇ ਹੋ? ਤੁਸੀਂ ਹਰਿਮੰਦਰ ਸਾਹਿਬ ਜਾ ਕੇ ਜਾਂ ਤੁਸੀਂ ਕਿਸੇ ਹੋਰ ਸਥਾਨ 'ਤੇ ਜਾ ਕੇ ਇਹ ਗੱਲ ਕਹਿ ਸਕਦੇ ਹੋ ਕਿ ਜੇ ਗੁਰੂ ਸਾਹਿਬ ਦੇਹਧਾਰੀ ਨਹੀਂ ਹੈਗੇ ਤਾਂ ਇਹ ਭੋਗ ਕਿੱਦਾਂ ਲੱਗਦਾ? ਠੀਕ। ਤੇ ਜੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਕਿਸੇ ਫਿਊਨਰਲ 'ਚ ਹੋਮ 'ਚ ਕਿ ਇਹ ਜਿਹੜੀ ਮ੍ਰਿਤਕ ਦੇਹ ਹੈ, ਇਹ ਇਹਨੂੰ ਗੁਰੂ ਨਾਨਕ, ਇਹ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਨੇ ਤਾਂ ਨਿਰੰਕਾਰ ਕਿਹਾ ਨਾ ਵੀ ਉਹਦਾ ਕੋਈ ਆਕਾਰ ਨਹੀਂ, ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਫਿਰ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵੀ ਕਿਹਦੇ ਚਰਨਾਂ 'ਚ ਨਿਵਾਸ ਦੀ ਤੁਸੀਂ ਗੱਲ ਕਰਦੇ ਹੋ? ਚਰਨ ਤਾਂ ਉਸ ਦੇ ਹੋਣਗੇ ਜਿਹਦੀ ਦੇਹ ਹੋਊ, ਠੀਕ। ਤੋ ਜਿਹਦੀ ਦੇਹ ਹੋਊਗੀ ਉਹਦੇ ਇਕੱਲੇ ਚਰਨ ਨਹੀਂ ਹੋਣਗੇ, ਉਹਦਾ ਮੁੱਖ ਵੀ ਹੋਊਗਾ, ਸਰੀਰ ਦੇ ਬਾਕੀ ਅੰਗ ਵੀ ਹੋਣਗੇ, ਉਹ ਵਾਸ਼ਰੂਮ ਵੀ ਜਾਂਦਾ ਹੋਊ, ਫਿਰ ਤਾਂ ਮਨੁੱਖ ਹੀ ਹੈ, ਠੀਕ ਹੈ। ਸੋ ਮਨੁੱਖ ਹੈ ਜਿਹੜਾ ਰੱਬ ਨਹੀਂ ਹੋ ਸਕਦਾ, ਹਾਂਜੀ। ਤੇ ਮਨੁੱਖ ਕੋਲ ਤਾਂ ਫਿਰ ਮਨੁੱਖ ਵਾਲੇ ਹੀ ਸਾਰੇ ਗੁਣ ਹੋਣਗੇ। ਸੋ ਸਾਡੀ ਇਹ ਹਿੰਮਤ ਨਹੀਂ ਹੁਣ ਕਿ ਅਸੀਂ ਪੁੱਛ ਸਕੀਏ ਕਿਸੇ ਸਾਧ ਨੂੰ, ਕਿਸੇ ਸੰਤ ਨੂੰ ਪੁੱਛ ਸਕੀਏ ਕਿ ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਥੱਲੇ ਦੇਗ ਦੀ ਕੌਲੀ ਧਰਦੇ ਹਾਂ, ਜਾਂ ਕਈਆਂ 'ਚ ਤਾਂ ਦਾਤਣ ਵੀ ਧਰੀ ਜਾਂਦੀ ਹੈ ਕਿ ਗੁਰੂ ਸਾਹਿਬ ਦਾਤਣ ਕਰਨਗੇ, ਕਈਆਂ 'ਚ ਰਜਾਈਆਂ ਦਿੱਤੀਆਂ ਜਾਂਦੀਆਂ ਨੇ। ਇਹ ਸਾਰਾ ਕੁਛ ਅਸੀਂ ਕੀ ਕਰ ਰਹੇ ਹਾਂ ਤੇ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੇ ਬਿਲਕੁਲ ਖਿਲਾਫ ਹੈ। ਉਸੇ ਤਰ੍ਹਾਂ ਅਸੀਂ ਜੋਤਾਂ ਬਾਲ ਰਹੇ ਹਾਂ, ਉਸੇ ਤਰ੍ਹਾਂ ਅਸੀਂ ਆਰਤੀਆਂ ਕਰ ਰਹੇ ਹਾਂ, ਉਸੇ ਤਰ੍ਹਾਂ ਅਸੀਂ ਜਿਹੜਾ ਹੈਗਾ ਉਹ ਧੂਫਾਂ ਧਖਾ ਰਹੇ ਹਾਂ, ਠੀਕ ਹੈ। ਤਾਂ ਕੀਰਤਨ ਸੋਹਲੇ ਦਾ ਭਾਈ ਫਿਰ ਕੀ ਮਤਲਬ ਰਹਿ ਜਾਂਦਾ? ਕੀਰਤਨ ਸੋਹਲਾ ਵੀ ਪੜ੍ਹੀ ਜਾਂਦੇ ਹਾਂ, ਠੀਕ ਹੈ। ਆਸਾ ਦੀ ਵਾਰ ਜਿਹੜੀ ਗੁਰੂ ਨਾਨਕ ਸਾਹਿਬ ਨੇ ਉਹ ਕਮਾਲ ਦੀ ਮਤਲਬ ਰਚਨਾ ਕੀਤੀ ਹੈ, ਹਾਂਜੀ, ਕਿ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ, ਲੇਕਿਨ ਹਾਂਜੀ ਸਾਨੂੰ ਪਰਵਾਹ ਹੀ ਕੋਈ ਨਹੀਂ। ਕੀਰਤਨ ਸੋਹਲਾ ਹੋਇਆ, ਜਪਜੀ ਸਾਹਿਬ ਹੋਇਆ, ਇਹ ਕਮਾਲ ਦੀਆਂ ਬਾਣੀਆਂ ਨੇ, ਹਾਂਜੀ। ਆਸਾ ਦੀ ਵਾਰ ਹੋਈ ਤੇ ਤੁਸੀਂ ਸੁਣਦੇ ਹੋ ਤਾਂ ਤੁਹਾਡੀ ਰੂਹ ਨਸ਼ਾ ਜਾਂਦੀ ਹੈ। ਮਤਲਬ ਪਰ ਹੁਣ ਹੈ ਹੀ ਨਹੀਂ। ਤੋ ਇਸੇ ਕਰਕੇ ਜਿਹੜਾ ਹੈਗਾ ਸਾਨੂੰ ਇਹ ਸਮਝਣ ਦੀ ਲੋੜ ਹੈ। ਐਨਵਰਸਰੀਆਂ ਵੀ ਅਸੀਂ ਮਨਾ ਤਾਂ ਲੈਂਦੇ ਹਾਂ, ਐਨਵਰਸਰੀਆਂ ਇੱਕ ਕਿਸਮ ਦੇ ਮੀਲ ਪੱਥਰ ਹੁੰਦੇ ਨੇ। ਤੁਸੀਂ ਪਿੱਛੇ ਮੁੜ ਕੇ ਦੇਖਣਾ ਹੁੰਦਾ ਕਿ ਜਿੱਥੋਂ ਅਸੀਂ ਸਫ਼ਰ ਸ਼ੁਰੂ ਕੀਤਾ ਸੀ, ਅਸੀਂ ਕੀ ਖੱਟਿਆ, ਕੀ ਗੁਆਇਆ, ਅਤੇ ਜੇ ਸਾਡੀ ਔਲਾਦ ਹੋਈ ਤਾਂ ਕੀ ਉਹ ਸਾਡੇ ਤੋਂ ਅੱਗੇ ਗਈ ਜਾਂ ਸਾਡੇ ਤੋਂ ਪਿੱਛੇ ਰਹਿ ਗਈ, ਜਾਂ ਅਸੀਂ ਉਹਨਾਂ ਦੀ ਚੰਗੀ ਤਰ੍ਹਾਂ ਪਰਵਰਿਸ਼ ਨਹੀਂ ਕਰ ਸਕੇ। ਅਸੀਂ ਇਹ ਸਾਰੀਆਂ ਚੀਜ਼ਾਂ ਦਾ ਐਨਾਲਾਈਜ਼ ਕਰਨਾ ਹੁੰਦਾ। ਇਹ ਨਹੀਂ ਹੁੰਦਾ ਕਿ ਹਾਂਜੀ ਸਾਡੀ ਹੁਣ ਜਿਵੇਂ ਅਸੀਂ ਕਹਿ ਦਈਏ ਸਾਡੀ 35ਵੀਂ ਐਨਵਰਸਰੀ ਹੈ ਅਤੇ ਜਾ ਕੇ ਤੁਸੀਂ ਕਿਸੇ ਰੈਸਟੋਰੈਂਟ 'ਤੇ ਖਾਣਾ ਖਾ ਆਓ ਅਤੇ ਮੋਟਾ ਬਿੱਲ ਚੁਕਾ ਆਓ ਅਤੇ ਨਿਆਣੇ ਕਹਿਣ ਵੀ ਬੱਲੇ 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 ਐਨਵਰਸਰੀ ਸੀ ਅਤੇ ਸਾਨੂੰ ਐਨਵਰਸਰੀ ਦੀਆਂ ਵਧਾਈਆਂ। ਕੀ ਕਦੇ ਕਦੋਂ ਤੁਸੀਂ ਬੈਠ ਕੇ ਆਪਣੇ ਬੱਚਿਆਂ 'ਚ ਜਾਂ ਡਿਸਕਸ ਕੀਤਾ ਵੀ ਭਾਈ ਆਹ ਜਿਹੜੇ ਪਿਛਲੇ ਟਾਈਮ ਆਹ ਲੰਘਿਆ ਸਾਡੇ ਵਿਆਹ ਤੋਂ ਬਾਅਦ, ਇਹ ਤੁਸੀਂ ਸਾਡੇ ਬਾਰੇ ਕੀ ਫੀਲ ਕਰਦੇ ਹੋ, ਅਸੀਂ ਕਿਸ ਤਰ੍ਹਾਂ ਦੇ ਪੇਰੈਂਟਸ ਹਾਂ, ਕਿੱਥੇ ਸਾਡੇ 'ਚ ਕਮੀਆਂ ਰਹਿ ਗਈਆਂ, ਕੀ ਅਸੀਂ ਤੁਹਾਨੂੰ ਨਹੀਂ ਦੇ ਸਕੇ, ਕਿਹੜੀਆਂ ਤੁਹਾਡੀਆਂ ਇੱਛਾਵਾਂ ਸੀ ਜਿਹੜੀਆਂ ਅਸੀਂ ਪੂਰੀਆਂ ਨਹੀਂ ਕਰ ਸਕੇ, ਠੀਕ ਹੈ, ਕੀ ਅਸੀਂ ਸਮਾਜ ਨੂੰ ਅੱਗੇ ਲੈ ਕੇ ਗਏ ਹਾਂ, ਕੀ ਸਾਡੇ ਜਨਮ ਲੈਣ ਦਾ, ਦੁਨੀਆ 'ਚ ਆਉਣ ਦਾ ਕੋਈ ਫਾਇਦਾ ਸੀ, ਕੀ ਸਾਡੀ ਜੋੜੀ ਨੇ ਜੇ ਅਸੀਂ ਇਕੱਠੇ ਹੋਏ ਉਹਨੇ ਕੋਈ ਸਮਾਜ ਲਈ ਜਾਂ ਉਹਨੇ ਕੋਈ ਗਾਂਹ ਵਧਣ ਲਈ ਕੁਛ ਕੀਤਾ, ਜਾਂ ਸਿਰਫ ਅਸੀਂ ਸਾਲ ਸਾਲ ਹੀ ਪੂਰੇ ਕਰਦੇ ਰਹੇ, ਲੜਦੇ ਝਗੜਦੇ ਰਹੇ, ਵਕਤ ਪਾਸ ਕਰਦੇ ਰਹੇ ਅਤੇ ਉੱਦਾਂ ਇੱਕ ਦੂਜੇ ਨੂੰ ਦੇਖ ਕੇ ਨਹੀਂ ਸਿਖਾਉਂਦੇ। ਪਰ ਐਨਵਰਸਰੀ ਵਾਲੇ ਦਿਨ ਅਸੀਂ ਹੋਟਲਾਂ 'ਚ ਵੀ ਚਲੇ ਜਾਂਦੇ ਹਾਂ, ਪਾਰਟੀ ਵੀ ਕਰ ਲੈਂਦੇ ਹਾਂ, ਵਧਾਈਆਂ ਵੀ ਕਬੂਲ ਕਰ ਲੈਂਦੇ ਹਾਂ ਅਤੇ ਰਸਮੀ ਤੌਰ 'ਤੇ ਅਸੀਂ ਫੇਸਬੁੱਕ, ਟਵਿੱਟਰ ਇੱਦਾਂ ਦੀਆਂ ਚੀਜ਼ਾਂ 'ਤੇ ਲਿਖ ਵੀ ਦਿੰਦੇ ਹਾਂ। ਹਾਂਜੀ, ਇੱਕ ਦੂਜੇ ਦੀ ਤਾਰੀਫ ਵੀ ਕਰ ਦਿੰਦੇ ਹਾਂ ਝੂਠੀ ਮੂਠੀ। ਉਹ ਅਸੀਂ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ, ਇੱਕ ਦੂਜੇ ਦੀ ਗੱਲ ਮੰਨ ਕੇ ਰਾਜੀ ਨਹੀਂ, ਇੱਕ ਦੂਜੇ ਨੂੰ ਨੀਵਾਂ ਦਿਖਾ ਕੇ ਰਾਜੀ ਹਾਂ। ਮਤਲਬ ਜਿੱਦਾਂ ਡੋਮੀਨੇਟ ਕਰਨਾ, ਮਤਲਬ ਜਿਵੇਂ ਵੀ ਕਿਹਦਾ ਕੰਟਰੋਲ ਘਰ 'ਤੇ ਜ਼ਿਆਦਾ ਚਾਹੀਦਾ, ਕਿਹਦਾ ਕਬਜ਼ਾ ਘਰ 'ਤੇ ਜ਼ਿਆਦਾ ਚਾਹੀਦਾ, ਕਿਹਦੀ ਗੱਲ ਜ਼ਿਆਦਾ ਮੰਨੀ ਜਾਣੀ ਚਾਹੀਦੀ ਹੈ, ਅਸੀਂ ਇਸ ਤਰ੍ਹਾਂ ਵੀ ਸੋਚਦੇ ਹਾਂ। ਸੋ ਦੋਸਤੋ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸੋਚਣ ਵਿਚਾਰਨ ਵਾਲੀਆਂ ਨੇ। ਸੋ ਆਉਣ ਵਾਲਾ ਸਮਾਂ ਜਿਹੜਾ ਹੈਗਾ, ਮੈਂ ਗੱਲ ਨੂੰ ਬਹੁਤੀ ਲੰਬੀ ਨਹੀਂ ਲੈ ਕੇ ਜਾਣਾ ਚਾਹੁੰਦਾ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਅਸੀਂ ਜਿਹੜੀ ਵਿਆਹ ਦੀ ਸੰਸਥਾ ਹੈ, ਠੀਕ ਹੈ, ਇਹਨੂੰ ਅਸੀਂ ਇੱਕ ਬਿਜ਼ਨਸ ਬਣਾ ਕੇ ਰੱਖ ਦਿੱਤਾ। ਅਸੀਂ ਕੈਨੇਡਾ ਅਮਰੀਕਾ ਆਉਣ ਲਈ ਵਿਆਹ ਕਰਾਉਂਦੇ ਹਾਂ, ਅਸੀਂ ਜ਼ਮੀਨ ਜਾਇਦਾਦਾਂ ਦੇ ਲਾਲਚ ਨਾਲ ਵਿਆਹ ਕਰਾਉਂਦੇ ਹਾਂ, ਅਸੀਂ ਪੇਪਰ ਮੈਰਿਜ ਕਰਵਾਉਂਦੇ ਹਾਂ, ਅਸੀਂ ਦੇਖਦੇ ਹਾਂ ਕਿ ਸਾਡਾ ਮਕਸਦ ਕਿੱਥੋਂ ਹੱਲ ਹੁੰਦਾ। ਅਤੇ ਫਿਰ ਅਸੀਂ ਜਦੋਂ ਵਿਆਹ ਕਰਵਾ ਲੈਂਦੇ ਹਾਂ, ਅਸੀਂ ਘਰ ਵਾਲੇ ਨੂੰ ਸਮਝਦੇ ਹਾਂ ਕਿ ਇਹ ਤਾਂ ਸਿਰਫ ਜਿਹੜੀ ਹੈਗੀ ਆ ਇਹ ਇੱਕ ਕਿਸਮ ਦੀ ਜਿਹੜੀ ਮੇਡ ਹੈ, ਮਤਲਬ ਜਿੱਦਾਂ ਘਰ 'ਚ ਜਿੱਦਾਂ ਆਪਣੀ ਨੌਕਰਾਣੀ ਰੱਖਦੇ ਹਾਂ ਵੀ ਮੇਰੇ ਆਉਂਦੇ ਨੂੰ ਰੋਟੀ ਵੀ ਲਾਹ ਕੇ ਰੱਖੀ ਹੋਵੇ, ਮੇਰੇ ਦੋਸਤਾਂ ਦੀ ਵੀ ਪੂਰੀ ਖਾਤਰ ਕਰੇ ਅਤੇ ਬੱਚਿਆਂ ਨੂੰ ਵੀ ਪਾਲੇ, ਠੀਕ। ਅਤੇ ਮੈਂ ਜਿਹੜਾ ਹੈਗਾ ਉਹ ਕੰਮ ਤੋਂ ਆਵਾਂ, ਮੈਂ ਤਾਂ ਥੱਕਿਆ ਹੋਇਆ, ਮੇਰਾ ਤਾਂ ਪੈਗ ਲਾਉਣਾ ਵੀ ਜਾਇਜ਼ ਹੈ, ਮਤਲਬ ਮੇਰੇ ਹੋਰ ਸਾਰੀਆਂ ਚੀਜ਼ਾਂ ਜਾਇਜ਼ ਨੇ। ਅਤੇ ਪਤਨੀ ਨੂੰ ਜਿਹੜੇ ਹੈਗੇ ਨੇ ਉਹਦੇ ਹੱਕ ਨਹੀਂ ਦਿੰਦੇ। ਸੋ ਪਤਨੀਆਂ ਵੀ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਉਹ ਕਿਸੇ ਗੱਲੋਂ ਘੱਟ ਨਹੀਂ, ਉਹਨਾਂ ਨੇ ਬੰਦੇ ਵੀ ਬਹੁਤ ਦਬਾ ਕੇ ਰੱਖੇ ਹੋਏ, ਉਹਨਾਂ ਨੂੰ ਸਾਹ ਤੱਕ ਨਹੀਂ ਲੈਣ ਦਿੰਦੀਆਂ। ਅਤੇ ਉਹ ਜੇ ਕੋਈ ਮਾੜਾ ਜਿਹਾ ਵੀ ਗੁੱਸਾ ਹੋ ਗਿਆ ਤਾਂ ਉਹਨਾਂ ਨੂੰ ਕਹਿੰਦੀਆਂ ਨੇ ਵੀ ਮੈਂ 911 ਘੁਮਾ ਦੂੰ, ਤੈਨੂੰ ਚੁਕਾ ਦੂੰ, ਤੈਨੂੰ ਇਹ ਕਰਾ ਦੂੰ, ਤੈਨੂੰ ਉਹ ਕਰਾ ਦੂੰ, ਉਹ ਵੀ ਹੈਗੇ। ਸੋ ਰਿਸ਼ਤੇ ਨਾਤੇ ਜਿਹੜੇ ਉਹ ਰਲ ਗੱਡ ਮਤਲਬ ਜਿੱਦਾਂ ਹੋ ਗਏ ਨੇ। ਹਾਂਜੀ, ਅਤੇ ਉਹ ਮਤਲਬ ਜਿੱਦਾਂ ਪਤਨੀ ਹੈ ਜਿਹੜੀ ਉਹ ਆਪਣੇ ਆਪ ਨੂੰ ਜਿੱਦਾਂ ਸਹੁਰਿਆਂ ਦੇ ਘਰ ਦਾ ਮੈਂਬਰ ਨਹੀਂ ਸਮਝਣਾ ਚਾਹੁੰਦੀ। ਉਹ ਚਾਹੁੰਦੀ ਹੈ ਜੋ ਕੁਛ ਹੋਵੇ ਮੇਰੀ ਫੈਮਿਲੀ ਨਾਲ ਰਿਲੇਟਡ ਹੋਵੇ, ਠੀਕ ਹੈ। ਅਤੇ ਜਿਹੜਾ ਬੰਦਾ ਉਹ ਸਹੁਰਿਆਂ ਦੇ ਨਾਲ ਰਿਲੇਟਡ ਨਹੀਂ ਹੋਣਾ ਚਾਹੁੰਦਾ। ਉਹ ਚਾਹੁੰਦਾ ਕਿ ਮੇਰੀ ਵਾਈਫ ਸਹੁਰੇ ਜਾਵੇ ਵੀ ਨਾ ਅਤੇ ਜੋ ਕੁਛ ਕਰੇ ਮੇਰੇ ਲਈ ਕਰੇ। ਅਤੇ ਇੱਕਣ ਜਿਹੜੇ ਭੈਣ ਭਰਾ ਸਾਰਾ ਕੁਛ, ਉਹ ਜਿਹੜੇ ਰਿਸ਼ਤੇ ਨੇ ਨਾ, ਉਹ ਜਿਹੜੀ ਗੜਬੜ ਹੋਈ ਹੋਈ ਆ। ਤਾਂ ਕਹਿਣਾ ਮੈਂ ਇਹ ਚਾਹੁੰਦਾ ਕਿ ਹਾਲਾਤ ਇਹ ਬਣ ਗਏ ਨੇ ਕਿ ਵਿਆਹ ਵਾਲੀ ਜਿਹੜੀ ਸਾਡੀ ਸੰਸਥਾ ਹੈ, ਜਾਂ ਤਾਂ ਇਹ ਹੁਣ ਖਤਮ ਹੋ ਜੂਗੀ ਆਉਣ ਵਾਲੇ 40-50 ਸਾਲਾਂ ਤੱਕ। 40-50 ਸਾਲ ਵੀ ਦੂਰ ਨੇ, ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬੱਚੇ ਨੇ ਨਾ, ਤੁਹਾਡੇ ਆਪਣੇ ਘਰਾਂ 'ਚ ਵੀ ਬੱਚੇ ਹੋਣਗੇ, ਉਹ ਵਿਆਹ ਕਰਵਾ ਕੇ ਰਾਜੀ ਨਹੀਂ। ਉਹ ਕਹਿੰਦੇ ਨੇ ਵੀ ਜੇ ਵਿਆਹ ਆਹੀ ਕੁਛ ਹੈ, ਇੱਕ ਦੂਜੇ ਨੂੰ ਦਬਾ ਕੇ ਰੱਖਣਾ, ਲੜਾਈ ਝਗੜਾ ਕਰਨਾ, ਇੱਕ ਦੂਜੇ 'ਤੇ ਪਾਬੰਦੀਆਂ ਲਾਈ ਜਾਣੀਆਂ ਅਤੇ ਇੱਕ ਦੂਜੇ ਨੂੰ ਸਪਾਈ ਕਰੀ ਜਾਣਾ, ਮਤਲਬ ਇੱਕ ਦੂਜੇ ਨੂੰ ਉਹ ਬਾਹਰ ਗਿਆ ਤਾਂ ਉਹਨੇ ਫੋਨ ਕਰਕੇ ਵੀ ਤੂੰ ਕਿੱਥੇ ਹੈ, ਤੂੰ ਕਿੱਥੇ ਹੈ, ਅਤੇ ਉਹ ਗਿਆ ਤਾਂ ਉਹ ਵੀ, ਜੇ ਇਹੀ ਕੁਛ ਹੈ ਤਾਂ ਫਿਰ ਇਹਦੇ ਪਿੱਛੇ ਲਾਈਫ ਤਾਂ ਕੋਈ ਨਹੀਂ ਬਚਦੀ, ਠੀਕ ਹੈ। ਇੱਕ ਦੂਸਰੇ ਦੀ ਗੁਲਾਮੀ ਕਰਦੇ ਹੋ ਤੁਸੀਂ, ਇੱਕ ਦੂਜੇ ਤੋਂ ਡਰ ਡਰ ਕੇ ਜਿਉਂਦੇ ਹੋ ਕਿ ਜੇ ਮੈਂ ਲੇਟ ਹੋ ਗਿਆ ਮੇਰੀ ਪਤਨੀ ਮੈਨੂੰ ਗਾਲਾਂ ਨਾ ਕੱਢੇ, ਜਾਂ ਪਤਨੀ ਸੋਚਦੀ ਹੈ ਕਿ ਜੇ ਮੈਂ ਲੇਟ ਹੋ ਗਈ ਤਾਂ ਮੈਨੂੰ ਪਤੀ ਨਾ ਗਾਲਾਂ ਕੱਢੇ। ਅਤੇ ਅਸੀਂ ਇੱਕ ਦੂਜੇ ਦੇ ਪੈਸਿਆਂ 'ਤੇ ਨਿਗਾਹ ਰੱਖਦੇ ਹਾਂ ਕਿ ਵੀ ਉਹ ਮੈਨੂੰ ਮੇਰੇ ਅਕਾਊਂਟ 'ਚ ਆ ਜਾਣ, ਮੇਰੇ 'ਚ ਆ ਜਾਣ। ਸੋ ਜੇ ਇਹੀ ਵਿਆਹ ਹੈ ਨਾ, ਤਾਂ ਫਿਰ ਨਿਆਣੇ ਕਹਿੰਦੇ ਨੇ ਭਾਈ ਅਸੀਂ ਨਹੀਂ ਇਹ ਕਰਨਾ ਹੈਗਾ। ਜੇ ਵਿਆਹ ਸੌਦੇਬਾਜ਼ੀ ਹੋਇਆ, ਜੇ ਵਿਆਹ ਬਿਜ਼ਨਸ ਹੈ, ਤਾਂ ਅਸੀਂ ਨਹੀਂ ਕਰਨਾ। ਅਤੇ ਉਹ ਸਾਡੇ ਵੱਲ ਦੇਖ ਕੇ ਹੈਰਾਨ ਹੁੰਦੇ ਨੇ। ਅੱਜ ਦੇ ਇਸ ਯੰਗ ਕਿਸੇ ਬੱਚੇ ਨੂੰ ਦੱਸੋਗੇ ਕਿ ਮੇਰੇ ਵਿਆਹ ਨੂੰ 35 ਸਾਲ ਹੋ ਗਏ, ਉਹ ਕਹੂਗਾ ਅੱਛਾ 35 ਸਾਲ, 35 ਸਾਲ ਦੀ ਤੁਸੀਂ ਇੱਕੋ ਹੀ ਵਾਈਫ ਨਾਲ ਰਹੀ ਜਾਂਦੇ ਆ, ਠੀਕ ਆ। ਸੋ ਉਹਨਾਂ ਲਈ ਇਹ ਬੜੀ ਵੱਡੀ ਗੱਲ ਹੈ। ਅਤੇ ਸਾਡੇ ਜਿਹੜੇ ਬਜ਼ੁਰਗ ਸੀ ਤਾਂ ਭਾਈ 100-100 ਸਾਲ ਮਰਨ ਤੋਂ ਲੈ ਕੇ ਜੰਮਣ ਤੋਂ, ਮਤਲਬ ਜਦ ਤੋਂ ਵਿਆਹ ਹੋ ਜਾਂਦਾ ਉਦੋਂ ਮਰਨ ਤੱਕ ਮਤਲਬ ਇੱਕੋ ਹੀ ਘਰ 'ਚ ਰਹਿੰਦੇ ਸੀ। ਹਸਬੈਂਡ ਵਾਈਫ ਇੱਕੋ ਹੀ ਹੁੰਦਾ ਸੀ, ਹੋਰ ਕੋਈ ਹੁੰਦਾ ਹੀ ਨਹੀਂ ਸੀ। ਅਤੇ ਹੁਣ ਤਾਂ ਕੱਪੜਿਆਂ ਵਾਂਗੂ ਤਾਂ ਹਸਬੈਂਡ ਵਾਈਫ ਨੇ ਜਿਹੜੇ ਉਹ ਇੱਕ ਦੂਜੇ ਨੂੰ ਬਦਲਦੇ ਨੇ, ਜਿਹੜੇ ਨਹੀਂ ਬਦਲਦੇ ਅਤੇ ਉਹ ਇਕੱਠੇ ਘਰੇ ਵੀ ਰਹੀ ਜਾਂਦੇ ਨੇ ਅਤੇ ਬਾਹਰ ਹੋਰ ਲੋਕਾਂ ਨਾਲ ਵੀ ਰਿਲੇਸ਼ਨ ਨੇ, ਪਤਨੀ ਦੇ ਕੰਮਾਂ 'ਤੇ ਵੀ ਰਿਲੇਸ਼ਨ ਨੇ, ਬੰਦੇ ਦੇ ਨੇ ਜਿਹੜੇ ਬਾਹਰ ਰਿਲੇਸ਼ਨ ਨੇ। ਸੋ ਸਿਰਫ ਡਰਾਮਾ ਰਹਿ ਗਿਆ, ਠੀਕ ਹੈ। ਸੋ ਜੇ ਇਹ ਡਰਾਮਾ ਹੀ ਰਹਿਣਾ ਤਾਂ ਭਾਈ ਫਿਰ ਤਾਂ ਬਿਹਤਰ ਹੈ ਤੁਸੀਂ ਕਾਮਨ ਨਾਲ ਰਹੀ ਚੱਲੋ, ਇੱਕ ਦੂਜੇ ਦੇ ਬੰਧਨ ਨੂੰ ਨਾ ਕਬੂਲ ਕਰੋ। ਵੀਕਐਂਡ 'ਤੇ ਤੁਸੀਂ ਇਕੱਠੇ ਹੋਣਾ, ਵੀਕਐਂਡ 'ਤੇ ਉਦੋਂ ਮੈਂ ਉਤਸ਼ਾਹਿਤ ਨਹੀਂ ਕਰ ਰਿਹਾ, ਲੇਕਿਨ ਅਸੀਂ ਇਹਨਾਂ ਚੀਜ਼ਾਂ ਨੂੰ ਇਸ ਤਰ੍ਹਾਂ ਬਣਾ ਦਿੱਤਾ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਅਸੀਂ ਆਪਣੀ 35 ਸਾਲ ਦਾ ਐਨੀਵਰਸਰੀ ਮਨਾ ਰਹੇ ਹਾਂ ਜਾਂ ਬਾਕੀ ਲੋਕ ਵੀ ਮਨਾ ਰਹੇ ਨੇ, ਤੁਹਾਡੇ ਘਰਾਂ 'ਚ ਤੁਹਾਡੇ ਬਜ਼ੁਰਗ 50-50, 75-75 ਸਾਲ ਦੀ ਵੀ ਮਨਾ ਰਹੇ ਨੇ, ਤਾਂ ਤੁਹਾਨੂੰ ਇਸ ਸੰਸਥਾ ਨੂੰ ਬਚਾਉਣਾ ਪਊਗਾ। ਅਤੇ ਜੇ ਇਸ ਸੰਸਥਾ ਨੂੰ ਬਚਾਉਣਾ ਪਊਗਾ, ਇਹਦੇ 'ਚੋਂ ਦਿਖਾਵੇ, ਇਹਦੇ 'ਚੋਂ ਬਿਜ਼ਨਸ, ਇਹਦੇ 'ਚੋਂ ਐ ਰੋਹਬ ਦਾਬ, ਇਹ ਸਾਰਾ ਕੁਛ ਕੱਢਣਾ ਪਊਗਾ। ਇਹ ਬਰਾਬਰ ਦੇ ਦੋ ਪਹੀਏ ਬਣਾ ਕੇ ਮਤਲਬ ਜਿਵੇਂ ਚੱਲਣਾ ਪਊਗਾ, ਤਾਂ ਹੀ ਜਿਹੜੀ ਇਹ ਗੱਡੀ ਹੈ ਉਹ ਰੁੜ ਸਕਦੀ ਹੈ, ਨਹੀਂ ਤਾਂ ਨਹੀਂ ਰੁੜ ਸਕਦੀ।
ਸੋ ਇਹ ਚੀਜ਼ਾਂ ਉਮੀਦ ਹੈ ਦੋਸਤੋ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਸੋ ਮੈਂ ਆਪਣੇ ਵਿਆਹ ਦੀ ਗੱਲ ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸਾਂ, ਅਤੇ ਜਦੋਂ ਆਪਾਂ ਇਹ 'ਤੇ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਖਾਣੇ ਪਕਾਣੇ ਹੁੰਦੇ ਸੀ, ਕਿੱਦਾਂ ਪਹਿਲਾਂ ਬਰਾਤਾਂ ਤਿੰਨ ਤਿੰਨ ਚਾਰ ਚਾਰ ਰਾਤਾਂ ਵੀ ਰਹਿ ਲੈਂਦੀਆਂ ਸੀ, ਸਾਡੇ ਟਾਈਮ ਤਾਂ ਦਿਨ ਦੇ ਦਿਨ ਹੀ ਹੁੰਦੇ ਸੀਗੇ। ਸੋ ਕਿਸ ਤਰ੍ਹਾਂ ਦੇ ਖਾਣੇ ਹੁੰਦੇ ਸੀ, ਕਿਸ ਤਰ੍ਹਾਂ ਦੇ ਰੀਤੀ ਰਿਵਾਜ ਹੁੰਦੇ ਸੀ, ਆਪਾਂ ਕਿਸੇ ਆਉਣ ਵਾਲੀ ਪੋਡਕਾਸਟ ਦੇ ਵਿੱਚ ਗੱਲ ਕਰਾਂਗੇ। ਸੋ ਉਮੀਦ ਕਰਦਾ ਹਾਂ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਆਪਣੇ ਵਿਚਾਰ ਜ਼ਰੂਰ ਦੇ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਈਮੇਲ ਈ ਟ੍ਰਾਂਸਫਰ ਕਰ ਸਕਦੇ ਹੋ। ਹੁਣ ਉਹ ਕਹਿੰਦੇ ਆ ਵੀ ਲੰਗਰ ਛਕਣ ਨੂੰ ਨਾ ਆਓ, ਘਰੋਂ ਹੀ ਪੈਸੇ ਭੇਜ ਦਿਓ। ਹਾਂ।